5-10 ਵਾਰੀ ਸਿੱਖਾਂ ਕੋਲੋਂ ਹਾਰ ਗਏ ਆ ਰਾਜਪੂਤ। ਹੁਣ ਉਹ ਇੱਕ ਮੀਟਿੰਗ ਕਰ ਰਹੇ ਆ, ਇੱਥੋਂ ਮੇਰੀ ਕਵਿਤਾ ਸ਼ੁਰੂ ਹੁੰਦੀ ਆ। ਤਿੰਨ ਚਾਰ ਵਾਰ, ਤੁਸਾਂ ਮੇਰੇ ਤੋਂ ਕਈ ਵਾਰੀ ਗਾਂਹ ਲੰਘ ਜਾਣਾ, ਮੈਂ ਪਿੱਛੇ ਹੀ ਰਹਿ ਜਾਣਾ। ਤਿੰਨ ਚਾਰ ਵਾਰ ਕੁੱਟ ਸਿੱਖਾਂ ਕੋਲੋਂ ਖਾ ਕੇ ਬਹਿ ਗਏ ਰਾਜਪੂਤ ਖੁੰਬ ਆਪਣੀ। ਹਾਂ, ਬੈਠਾ ਅਜਮੇਰ ਚੰਦ ਸੋਚਾਂ ਪਿਆ ਸੋਚਦਾ, ਭਿੱਜੀ ਹੋਈ ਬਿੱਲੀ ਵਾਂਗ ਮਿੱਟੀ ਨੂੰ ਖਰੋਚਦਾ। ਬੈਠਾ ਹੋਇਆ ਰਾਜਪੂਤੀ ਫੌਜ ਨੂੰ ਬੁਲਾ ਕੇ 3 4 5 ਵੱਟ ਮੱਥੇ ਉੱਤੇ, ਤੁਹਾਂ ਕਹਿਣਾ ਪਹਾੜੇ ਹੀ ਕਹਾਉਣ ਲੱਗ ਪਿਆ। 3 4 5 ਵੱਟ ਮੱਥੇ ਉੱਤੇ ਪਾ ਕੇ ਤੇ ਬਾਹਾਂ ਨੂੰ ਖਿਲਾਰ ਕੇ ਕਚੀਚੀ ਜਿਹੀ ਖਾ ਕੇ ਗੁੱਸੇ ਵਿੱਚ ਆਣ ਕੇ ਤੇ ਨਾਸਾਂ ਨੂੰ ਫੈਲਾ ਕੇ ਤੇ ਕਹਿਣ ਲੱਗਾ, ਕਿਸੇ ਨੂੰ ਖਿਆਲ ਕਦੇ ਆਇਆ ਆ? ਉਹ ਰਾਜਪੂਤੋ ਤੁਹਾਨੂੰ ਕਿਹੜੇ ਭੈੜੇ ਨੇ ਬਣਾਇਆ ਆ? ਹੈਂ, ਉਹ ਗੁੱਸੇ 'ਚ ਆ ਗਿਆ ਨਾ, ਕਹਿੰਦਾ ਕਿਸੇ ਤੋਂ ਨਹੀਂ ਕੇਸਰੀ ਨਿਸ਼ਾਨ ਗਿਆ ਪੁੱਟਿਆ, ਉਹ ਸਾਰੀ ਫੌਜ ਕੋਲੋਂ ਇੱਕ ਬੂਹਾ ਵੀ ਨਾ ਟੁੱਟਿਆ। ਹੈ, ਕਿੱਡੀ ਆ ਹੈਰਾਨੀ ਮੇਰੇ ਦਿਲ ਵਿੱਚ ਗਿਲਾ ਆ, ਉਹ ਅਨੰਦਪੁਰ ਸਾਹਿਬ ਕਿਹੜੇ ਕਿਲਿਆਂ ਚੋਂ ਹੈਂ, ਗਿੱਠ ਗਿੱਠ ਨੱਕ ਐਵੇਂ ਰੱਖਿਆ ਵਧਾ ਕੇ, ਰਾਜਪੂਤਾਂ ਨੂੰ ਝਿੜਕਾਂ ਪਾਉਣ ਡਿਆ ਅਜਮੇਰ ਚੰਦ। ਹੈਂ, ਆਹ ਗਿੱਠ ਗਿੱਠ ਨੱਕ ਤੁਸਾਂ ਰੱਖਿਆ ਵਧਾ ਕੇ, ਡੋਬ ਦਿਓ ਚੱਪਣੀ ਦੇ ਵਿੱਚ ਪਾਣੀ, ਪੀੜ੍ਹੀਆਂ ਤੇ ਬਹਿ ਜਾਓ ਚੂੜੇ ਹੱਥਾਂ ਵਿੱਚ ਪਾ ਕੇ ਤੇ ਸੁੱਥਣਾਂ ਦੀ ਧੋਤੀਆਂ ਦੀ ਥਾਵੇਂ ਪਾ ਲਓ ਸੁੱਥਣਾ ਸੁਆ ਕੇ। ਹੈਂ, ਪਾ ਲਓ ਸੁੱਥਣਾ ਸੁਆ ਕੇ। ਗੁੱਸੇ ਵਿੱਚ ਰਾਜਾ ਜਦੋਂ ਲਾਲ ਪੀਲਾ ਹੋ ਗਿਆ, ਸਭਾ ਵਿੱਚ ਬੁੱਢਾ ਇੱਕ ਉੱਠ ਕੇ ਖਲੋ ਗਿਆ। ਉਹ ਕੀ ਕਹਿਣ ਲੱਗਾ? ਕਹਿਣ ਲੱਗਾ, ਅਜਮੇਰ ਚੰਦ ਨੂੰ ਕਹਿੰਦਾ, ਕਹਿਣ ਲੱਗਾ, ਮਹਾਰਾਜ ਐਵੇਂ ਕਾਹਨੂੰ ਗੁੱਸੇ ਵਿੱਚ ਆਉਂਦੇ ਹੋ, ਆਪਣੇ ਸਿਪਾਹੀਆਂ ਤਾਈਂ ਝਾੜਾਂ ਕਾਹਨੂੰ ਪਾਉਂਦੇ ਹੋ? ਮੰਨਿਆ ਸਿਪਾਹੀ ਸਾਡੇ ਫਿੱਟੇ ਹੋਏ ਭੜੋਲੇ ਆ, ਪਰ ਪੰਥ ਦੇ ਸਿਪਾਹੀ ਕਿਹੜੇ ਗੁੱਡੀਆਂ ਪਟੋਲੇ ਆ? ਹੈਂ, ਪੰਥ ਦੇ ਸਿਪਾਹੀ ਕਿਹੜੇ ਗੁੱਡੀਆਂ ਪਟੋਲੇ ਆ? ਸੋਚੀ ਆ ਸਕੀਮ ਮੈਂ ਦਿਮਾਗ ਨੂੰ ਦੌੜਾ ਕੇ। ਹੁਣ ਉਹ ਬੁੜਾ ਸਕੀਮ ਦੱਸਦਾ, ਕਹਿੰਦਾ ਸੋਚੀ ਆ ਸਕੀਮ ਮੈਂ ਦਿਮਾਗ ਨੂੰ ਦੌੜਾ ਕੇ, ਕਿਲੇ ਵਾਲੀ ਰੱਖ ਦਾਂਗੇ ਢਿਬਰੀ ਘੁਮਾ ਕੇ। ਤੇ ਸਕੀਮ ਦੱਸਦਾ ਵੀ ਕੱਲ ਨੂੰ ਸਵੇਰੇ ਇੱਕ ਹਾਥੀ ਮੰਗਵਾ ਦਿਓ, ਕੱਲ ਨੂੰ ਸਵੇਰੇ ਇੱਕ ਹਾਥੀ ਮੰਗਵਾ ਦਿਓ, ਉਸ ਤਾਈਂ ਬਾਲਟਾ ਸ਼ਰਾਬ ਦਾ ਛਕਾ ਦਿਓ, ਨਹੀਂ ਛਕਾਈ ਦਾ ਤੇ ਅੰਮ੍ਰਿਤ ਆ, ਉਸ ਤਾਈਂ ਬਾਲਟਾ ਸ਼ਰਾਬ ਦਾ ਪਿਲਾ ਦਿਓ, ਉਹਦੇ ਮੱਥੇ ਉੱਤੇ ਲੋਹੇ ਦੀਆਂ ਚਾਦਰਾਂ ਜੜਾ ਕੇ ਚਾਰ ਤਲਵਾਰਾਂ ਉਹਦੀ ਸੁੰਡ ਨੂੰ ਬਣਾ ਕੇ, ਮੱਥੇ ਉੱਤੇ ਲੋਹੇ ਦੀਆਂ ਚਾਦਰਾਂ ਜੜਾ ਕੇ ਸੁੰਡ ਨਾਲ ਉਹਦੇ ਚਾਰ ਤਲਵਾਰਾਂ ਬਣਵਾ ਕੇ ਕਿਲੇ ਵੱਲ ਸਿੱਧਾ ਉਹਦੇ ਮੂੰਹ ਨੂੰ ਕਰਾ ਦਿਓ, ਵੱਡੀ ਸਾਰੀ ਵਾਰ ਇੱਕ ਉਹਦੇ ਪਿੱਛੇ ਲਾ ਦਿਓ, ਅੱਗੇ ਜਿਹੜਾ ਆਊ ਸੁੱਟੀ ਜਾਊ ਝਟਕਾ ਕੇ, ਢੁੱਡ ਜਦੋਂ ਮਾਰੂ ਦਰਵਾਜ਼ੇ ਵਿੱਚ ਜਾ ਕੇ, ਤੋੜ ਸਿੱਟੂ ਲੋਹੇ ਦੀਆਂ ਫੱਟੀਆਂ ਅੜਾ ਕੇ, ਤੇ ਏਦਾਂ ਫੇਰ ਫਿਰਾਂਗੇ ਕਿਲੇ ਦੇ ਵਿੱਚ ਜਾ ਕੇ, ਤੇ ਬਾਹਮਣ ਜਿੱਦਾਂ ਫਿਰਦੇ ਸਰਾਧਾਂ ਤਾਈਂ ਖਾ ਕੇ।
ਆਹ ਸਾਡੇ ਵੇਲੇ ਬਾਹਮਣ ਸਰਾਧ ਖਾਣ ਆਉਂਦੇ ਸੀ, ਮੈਨੂੰ ਗੱਲ ਚੇਤੇ ਆ ਗਈ। ਸਾਡੇ ਵੀ ਗੁਆਂਢ ਇੱਕ ਆਉਂਦਾ ਹੁੰਦਾ ਸੀ ਬਾਹਮਣ, ਬੜਾ ਮੋਟਾ ਹੈਗਾ। ਤੇ ਉਹ ਸਾਡੇ ਬਾਬੇ ਨੇ ਕਹਿਣਾ, ਕਾਕਾ ਇਹ ਬਾਹਮਣ ਦਾ ਪਤਾ, ਇਹ ਚ ਇੱਕ ਸਿਫਤ ਆ। ਮੈਂ ਕਹਿਣਾ, ਬਾਬਾ ਸਿਫਤ ਕੀ ਆ? ਡੇਢ ਗਿੱਠ ਦੀ ਬੋਦੀ ਆ, ਹੋਰ ਕੀ ਆ ਇਹਦੇ? ਉਹਨਾਂ ਨਹੀਂ ਲਾਲ, ਐਸੀ ਨਹੀਂ ਉਹ ਗੱਲ ਹੈ, ਆਪਣੀ ਦਾਦੀ ਨੂੰ ਪੁੱਛ ਲਾ। ਤੇ ਮੈਂ ਕਹਿਣਾ, ਮਾਂ ਮਾਂ ਇਹ ਬਾਹਮਣ ਕਾਹਦੇ ਲਈ ਆਉਂਦਾ? ਤੇ ਉਹਨੇ ਕਹਿਣਾ, ਲਾਲ ਇਹ ਆਉਂਦਾ ਵਾ ਗੁਆਂਢੀਆਂ ਦੇ ਸਰਾਧ ਖਾਣ। ਤੇ ਮੈਂ ਕਹਿਣਾ, ਮਾਂ ਸਰਾਧ ਕੀ ਹੁੰਦਾ? ਕਹਿੰਦੀ ਉਹ ਚ ਖੀੜਾਂ ਪੂੜੇ ਇਹ ਬਣਾਉਂਦੇ ਆ ਗੁਆਂਢੀ ਤੇ ਇਹ ਸਰਾਧ ਖਿਲਾਉਂਦੇ ਆ। ਇਹਨਾਂ ਦੇ ਪਿਓ ਜਦੋਂ ਮਰ ਜਾਏ ਨਾ, ਫਿਰ ਸਰਾਧ ਖਿਲਾਈਦਾ। ਤੇ ਮੈਂ ਕਹਿਣਾ, ਦਾਦੀ ਮਾਂ ਸਾਡੇ ਵੀ ਸਰਾਧ ਕਰਦੇ ਹਾਂ। ਬੜਾ ਚੁੱਪ ਕਰ, ਜੀਂਦੇ ਦਾ ਹੀ ਸਰਾਧ ਕਰਦੇ ਹੈਂ। ਤੇ ਬਾਬਾ ਜੀ ਨੇ ਕਹਿਣਾ, ਲਾਲ ਇਹਦੇ 'ਚ ਇੱਕ ਸਿਫਤ ਵਾ ਬਾਹਮਣ 'ਚ। ਮੈਂ ਕਹਿਣਾ, ਕੀ ਸਿਫਤ ਆ? ਉਹ ਲਾਲ ਇਹ ਜਦੋਂ ਘਰੋਂ ਆਉਂਦਾ ਨਾ ਕਾਕਾ, ਇਹ ਆਪਣੇ ਢਿੱਡ ਦੇ ਉੱਤੇ ਇੱਕ ਧਾਗਾ ਬੰਨ੍ਹ ਕੇ ਆਉਂਦਾ। ਤੇ ਮੈਂ ਕਹਿਣਾ, ਬਾਬਾ ਚੱਲ ਪਰਨਾ ਤੇ ਬੰਨ੍ਹਿਆ ਸਹੀ, ਧਾਗਾ ਕਾਹਦੇ ਲਈ ਢਿੱਡ ਤੇ ਬੰਨ੍ਹ ਕੇ ਆਉਂਦਾ ਏਡੇ ਮੋਟੇ ਢਿੱਡ ਤੇ? ਉਹਨੇ ਕਹਿਣਾ, ਲਾਲ ਪਤਾ ਇਹ ਧਾਗਾ ਤਾਂ ਬੰਨ੍ਹ ਕੇ ਆਉਂਦਾ ਵੀ ਓਨਾ ਚਿਰ ਖਾਈ ਜਾਣਾ ਖਾਈ ਜਾਣਾ, ਜਿੰਨਾ ਚਿਰ ਧਾਗਾ ਟੁੱਟੇ ਨਾ ਹਟਣਾ ਨਹੀਂ। ਇੰਨਾ ਇੰਨਾ ਛਕ ਜਾਂਦੇ ਹੁੰਦੇ ਸੀਗੇ, ਖਾਈ ਜਾਣਾ ਉਹਨਾਂ ਨੇ, ਹੈਂ ਤੋੜ ਸਿੱਟੂ ਲੋਹੇ ਦੀਆਂ ਫੱਟੀਆਂ ਉਡਾ ਕੇ ਏਦਾਂ ਫਿਰ ਫਿਰਾਂਗੇ ਕਿਲੇ ਦੇ ਵਿੱਚ ਜਾ ਕੇ। ਤੇ ਬਾਹਮਣ ਜਿੱਦਾਂ ਫਿਰਦੇ ਸਰਾਧਾਂ ਤਾਈਂ ਖਾ ਕੇ। ਉੱਠ ਦੌੜਾ ਸੂਹੀਆ, ਇੱਕ ਗੱਲ ਸਾਰੀ ਜਾਣ ਕੇ ਕਹਿਣ ਲੱਗਾ ਏਦਾਂ ਦਸ਼ਮੇਸ਼ ਤਾਈਂ ਆਣ ਕੇ। ਕੀ ਕਹਿਣ ਲੱਗਾ? ਜੱਗ ਦਿਆ ਵਾਲੀਆ ਅਜੀਬ ਜਿਹੀ ਬਾਤ ਹੈ, ਬੇਈਮਾਨ ਹੋ ਗਈ ਪਹਾੜੀਆਂ ਦੀ ਜਾਤ ਹੈ। ਬੇਈਮਾਨ ਹੋ ਗਈ ਪਾਤਸ਼ਾਹ ਪਹਾੜੀਆਂ ਦੀ ਜਾਤ ਹੈ, ਜਿਨ੍ਹਾਂ ਲਈ ਪ੍ਰਾਣ ਨੌਵੇਂ ਗੁਰੂ ਨੇ ਲਗਾਏ ਆ, ਹਾਏ ਅੱਜ ਉਹੀ ਸਾਡੇ ਖੂਨ ਦੇ ਧਿਆਏ ਆ। ਪਾਤਸ਼ਾਹ ਜਿਨ੍ਹਾਂ ਲਈ ਪ੍ਰਾਣ ਨੌਵੇਂ ਗੁਰੂ ਨੇ ਲਗਾਏ ਆ, ਹਾਏ ਅੱਜ ਉਹੀ ਸਾਡੇ ਖੂਨ ਦੇ ਧਿਆਏ ਆ। ਕੱਲ ਨੂੰ ਸਵੇਰੇ ਪਾਤਸ਼ਾਹ ਜਦੋਂ ਸੂਰਜ ਚੜ੍ਹੋਏਗਾ, ਥੋੜਾ ਜਿੰਨਾ ਦਿਨ ਦਾ ਚੜ੍ਹਾਅ ਜਦੋਂ ਹੋਏਗਾ, ਤੇ ਅਜਮੇਰ ਚੰਦ ਉਦੋਂ ਹਮਲਾ ਕਰਾਏਗਾ। ਫੌਜੀਆਂ ਦੇ ਅੱਗੇ ਅੱਗੇ ਹਾਥੀ ਇੱਕ ਆਏਗਾ। ਕਿੰਨੇ ਸਾਰੇ ਤਵੇ ਉਹਨਾਂ ਲੋਹੇ ਦੇ ਮੰਗਾਏ ਆ, ਰੱਸਿਆਂ ਦੇ ਨਾਲ ਉਹਦੇ ਮੱਥੇ ਤੇ ਬਣਾਏ ਆ। ਉਹਨਾਂ ਲਾਟਾਂ ਵਾਲੀ ਮਾਤਾ ਦੀਆਂ ਪਾਤਸ਼ਾਹ ਮੰਨਤਾਂ ਵੀ ਮੰਨੀਆਂ, ਚਾਰ ਤਲਵਾਰਾਂ ਉਹਦੀ ਸੁੰਡ ਨਾਲ ਬੰਨੀਆਂ ਹੈ। ਹਾਥੀ ਨੂੰ ਚੜਾਇਆ ਉਹਨਾਂ ਜੋਸ਼ ਬੇਹਿਸਾਬ ਦਾ, ਉਸ ਨੂੰ ਪਿਲਾਇਆ ਇੱਕ ਬਾਲਟਾ ਸ਼ਰਾਬ ਦਾ। ਪਾਤਸ਼ਾਹ ਅੰਨ੍ਹਾ ਹੋਇਆ ਹਾਥੀ ਜਦੋਂ ਕਿਲੇ ਵੱਲ ਆਊਗਾ, ਉਸ ਵੇਲੇ ਭਲਾ ਉਹਨੂੰ ਕੌਣ ਅਟਕਾਊਗਾ? ਉਸ ਵੇਲੇ ਭਲਾ ਉਹਨੂੰ ਕੌਣ ਅਟਕਾਊਗਾ? ਬੈਠ ਗਿਆ ਸੂਹੀਆ ਜਦੋਂ ਗੱਲ ਸਾਰੀ ਦੱਸ ਕੇ, ਕਿਹਾ ਦਸ਼ਮੇਸ਼ ਪਿਤਾ ਹੌਲੀ ਜਿਹੀ ਹੱਸ ਕੇ, ਸਿੱਖਾ ਹਾਥੀ ਕੋਲੋਂ ਸਾਨੂੰ ਘਬਰਾਉਣ ਦੀ ਕੀ ਲੋੜ ਵਾ? ਹਾਥੀ ਕੋਲੋਂ ਸਾਨੂੰ ਘਬਰਾਉਣ ਦੀ ਕੀ ਲੋੜ ਵਾ? ਸਾਡੇ ਕੋਲ ਭਲਾ ਕੋਈ ਹਾਥੀਆਂ ਦੀ ਥੋੜ ਵਾ? ਹਾਥੀਆਂ ਦੇ ਨਾਲ ਅਸੀਂ ਹਾਥੀ ਨੂੰ ਹੀ ਲੜਾਵਾਂਗੇ, ਹੈਂ, ਹਾਥੀ ਨੂੰ ਹਾਥੀ ਨੂੰ ਲੜਾਵਾਂਗੇ, ਗਿੱਦੜਾਂ ਦੇ ਵਾਂਗ ਅਸੀਂ ਹਾਥੀ ਨੂੰ ਭਜਾਵਾਂਗੇ। ਇਹ ਰਾਜਪੂਤਾਂ ਕੋਲ ਤੇ ਮਰੇੜਾ ਜਿਹਾ ਹਾਥੀ ਆ, ਹਾਥੀ ਤੋਂ ਵੀ ਮੋਟਾ ਇੱਕ ਸਾਡੇ ਕੋਲ ਸਾਥੀ ਆ। ਕਹਿੰਦੇ ਹਾਥੀ ਤੋਂ ਵੀ ਮੋਟਾ ਇੱਕ ਸਾਡੇ ਕੋਲ ਸਾਥੀ ਆ। ਕਹਿੰਦੇ ਸਾਡਾ ਸਾਥੀ ਕਿੱਦਾਂ ਦਾ? ਸਿਰ ਉਹਦਾ ਏਡਾ, ਸਾਡੇ ਸਾਥੀ ਦਾ ਸਿਰ ਉਹਦਾ ਏਡਾ ਜਿੱਦਾਂ ਰੋਹ ਵਾਲਾ ਮੱਟ ਵਾ।
ਉਹ ਸਾਡਾ ਦੁਨੀ ਚੰਦ ਕਿਹੜਾ ਹਾਥੀ ਨਾਲ ਹੈਂ ਭੱਜਾ ਭੱਜਾ ਹਾਥੀ ਉਹਨਾਂ ਦਾ ਜਦੋਂ ਕਿਲੇ ਵੱਲ ਆਊਗਾ,
ਵੇਖਿਓ ਖਾਂ ਕਿੱਦਾਂ ਪੂਛੋਂ ਫੜ ਕੇ, ਵੇਖਿਓ ਖਾਂ ਕਿੱਦਾਂ ਪੂਛੋਂ ਫੜ ਕੇ ਘੁਮਾਊਗਾ। ਤੇ ਉਹ ਕਹਿੰਦੇ ਵੀ ਸਾਰਾ ਦਿਨ ਸਾਡਾ ਜਿਹੜਾ ਸਾਥੀ ਆ ਉਹ ਕਿੱਦਾਂ ਦਾ?
ਉਹਦਾ ਨੱਕ ਹੀ ਜਰਾ ਫੀਨਾ ਆ। ਸਾਡੇ ਸਾਥੀ ਦਾ ਦੁਨੀ ਚੰਦ ਦਾ ਨੱਕ ਹੀ ਜਰਾ ਫੀਨਾ ਆ ਸਿੱਖਾ, ਤੇ ਅੱਖਾਂ ਜਰਾ ਛੋਟੀਆਂ,
ਉਦਾਂ ਲੱਤਾਂ ਉਹਦੀਆਂ ਨੇ ਹਾਥੀ ਤੋਂ ਵੀ ਮੋਟੀਆਂ। ਸਾਰਾ ਦਿਨ ਹੌਲੀ ਹੌਲੀ ਲੰਗਰਾਂ 'ਚ ਪਾਉਂਦਾ ਆ, ਹਾਥੀ ਵਾਂਗੂ ਜਾਗਦਾ ਤੇ ਹਾਥੀ ਵਾਂਗੂ ਹੀ ਸੌਂਦਾ ਆ। 80-90 ਰੋਟੀਆਂ ਲਵਾਂਡਾ ਪੂਰਾ ਦਾਲ ਦਾ, ਦੋਵੇਂ ਵੇਲੇ ਉਹਨੂੰ ਸਾਡਾ ਲਾਂਗਰੀ ਖਵਾਲਦਾ, ਦੋਵੇਂ ਵੇਲੇ ਉਹਨੂੰ ਸਾਡਾ ਲਾਂਗਰੀ ਖਵਾਲਦਾ। ਥੋੜੇ ਬਹੁਤੇ ਕੁਣਕੇ ਨਾਲ ਉਹਦੀ ਪੈਂਦੀ ਕਦੋਂ ਠੱਲ ਵਾ, ਤਿੰਨ ਚਾਰ ਵਟੀਆਂ ਮਾਮੂਲੀ ਜਿਹੀ ਗੱਲ ਵਾ।
ਤੇ ਇੱਕੋ ਡੀਕੇ ਕੁੰਡਾ ਜਦੋਂ ਸ਼ਰਦਾਈ ਦਾ ਚੜਾਉਂਦਾ ਆ,
ਉਦੋਂ ਭੋਲੇਨਾਥ ਦਾ ਵੀ ਦਿਲ ਘਬਰਾਉਂਦਾ ਆ, ਹੈਂ, ਉਦੋਂ ਭੋਲੇਨਾਥ ਦਾ ਵੀ ਦਿਲ ਘਬਰਾਉਂਦਾ ਆ। ਤੇ ਸਿੱਖਾ ਲੰਗਰਾਂ ਦਾ ਭੋਜਨ ਅਜਾਈਂ ਥੋੜੋ ਜਾਂਦਾ ਆ, ਲੰਗਰਾਂ ਦਾ ਭੋਜਨ ਅਜਾਈਂ ਥੋੜੋ ਜਾਂਦਾ ਆ,
ਜਿੰਨਾ ਬਚ ਜਾਂਦਾ ਸਾਰਾ ਦੁਨੀ ਚੰਦ
ਹਾਂ, ਤੇ ਸੰਗਤਾਂ ਦੇ ਵਿੱਚ ਜਿਹੜੀ ਦੇਗ ਵਰਤਾਉਨੇ ਆ, ਉਹਦੇ ਲਈ ਕੜਾਹੀ ਇੱਕ ਵੱਖਰੀ ਬਣਾਉਨੇ ਆ। ਦੁਨੀ ਚੰਦ ਲਈ ਕੜਾਹੀ ਇੱਕ ਵੱਖਰੀ ਬਣਾਉਨੇ ਆ। ਆ 13-14 ਗਿੱਠਾਂ ਉਹਦੇ ਢਿੱਡ ਦਾ ਆਕਾਰ ਵਾ, ਐਡਾ ਮੋਟਾ ਕਹਿੰਦਾ ਦੁਨੀ ਚੰਦ, 13-14 ਗਿੱਠਾਂ ਉਹਦੇ ਢਿੱਡ ਦਾ ਆਕਾਰ ਵਾ, ਨਿੱਕੇ ਮੋਟੇ ਹਾਥੀ ਨਾਲੋਂ ਦੂਣਾ ਉਹਦਾ ਭਾਰ ਵਾ। ਹੋਇਆ ਕੀ ਪਹਾੜੀਆਂ ਦਾ ਹਾਥੀ ਜਰਾ ਆਕਰਾ,
ਓਏ ਸਾਡਾ ਦੁਨੀ ਚੰਦ ਕਰੂ ਹਾਥੀ ਨਾਲ
ਟਾਕਰਾ।
ਭੱਜਾ ਭੱਜਾ ਹਾਥੀ ਜਦੋਂ
ਕਿਲੇ ਵੱਲ ਆਊਗਾ, ਵੇਖਿਓ ਖਾਂ ਕਿੱਦਾਂ ਪੂਛੋਂ ਫੜ ਕੇ ਘੁਮਾਊਗਾ, ਹੈਂ। ਤੇ ਜਿਉਂ-ਜਿਉਂ ਦੁਨੀ ਚੰਦ ਗੱਲਾਂ ਸੁਣੀ ਜਾਂਦਾ ਸੀ, ਉਹਦਾ ਇੱਕ ਰੰਗ ਆਉਂਦਾ ਸੀ ਤੇ ਇੱਕ ਰੰਗ ਉਹ ਆਏ ਦੁਨੀ ਚੰਦਾ। ਹੁਣ ਉਹ ਸੋਚਦਾ ਵਿਚਾਰਾ, ਕਹਿੰਦਾ ਓਏ ਤੂੰ ਕਿਹੜੇ ਬੰਨੇ ਜਾਏਗਾ, ਹੈਂ, ਇਹ ਗੋਗੜ ਦੀ ਖੈਰ ਕਦੋਂ ਤੀਕਰਾ ਮਨਾਏਗਾ, ਗੋਗੜ ਦੀ ਖੈਰ ਕਦੋਂ ਤੀਕਰਾ ਮਨਾਏਗਾ।
ਕੱਲ ਨੂੰ ਸਵੇਰੇ ਉਹ ਦੁਨੀ ਚੰਦਾ ਤੂੰ ਸੂਲੀ ਉੱਤੇ ਚੜ੍ਹੇਗਾ, ਦੱਸ ਭਲਾ ਹਾਥੀ ਨਾਲ ਕਿਸ ਤਰ੍ਹਾਂ ਲੜੇਗਾ, ਦੱਸ ਭਲਾ
ਤੂੰ ਹਾਥੀ ਨਾਲ ਕਿਸ ਤਰ੍ਹਾਂ ਲੜੇਗਾ। ਸੋਚਦਾ ਸੀ ਮਨਾ, ਸੋਚਦਾ ਸੀ ਮਨਾ, ਉਹ ਕਿਹੜੀ ਫਾਹੀ ਵਿੱਚ ਫਸਿਆ।
ਨੀਵਾਂ ਨੀਵਾਂ ਹੋ ਕੇ ਰਸੋਈ ਵੱਲ ਨੱਸਿਆ,
ਉੱਥੇ ਉਹਦੇ ਨਾਲ ਦੇ ਮਸੰਦ ਬੈਠੇ ਸੀ ਜਿਹੜੇ ਕੜਾਹ ਖਾਣ ਵਾਲੇ ਸਾਧ ਸੀਗੇ। ਹੈਂ, ਨੀਵਾਂ ਨੀਵਾਂ ਹੋ ਕੇ ਰਸੋਈ ਵੱਲ ਨੱਸਿਆ ਤੇ ਸਾਹੋ ਸਾਹੀ ਪਹੁੰਚਿਆ। ਰਸੋਈ ਵਿੱਚ ਜਾ ਕੇ ਸੁੱਤੇ ਹੋਏ ਸਾਥੀਆਂ ਨੂੰ ਆਖਿਆ ਜਗਾ ਕੇ, ਉਹ ਜੇ ਨਾ ਅੱਜ ਮੰਨਿਆ ਮਸੰਦੋ ਮੇਰੀ ਗੱਲ ਨੂੰ, ਸਾਡੇ ਵਿੱਚੋਂ ਇੱਥੇ ਕੋਈ ਲੱਭਣਾ ਨਹੀਂ ਕੱਲ੍ਹ ਨੂੰ, ਨਾ ਸਾਡੇ ਵਿੱਚੋਂ ਇੱਥੇ ਕੋਈ ਲੱਭਣਾ ਨਹੀਂ ਕੱਲ੍ਹ ਨੂੰ। ਓਏ ਮੈਂ ਤਾਂ ਗੁਰੂ ਸਾਹਿਬ ਨਾਲ ਅੱਖੀਆਂ ਹੀ ਨਹੀਂ ਮੇਲੀਆਂ, ਹਾਲੀ ਤੀਕ ਆਉਂਦੀਆਂ ਨੇ ਠੰਡੀਆਂ। ਲੈ ਮੋਟਾ ਤਾਜ਼ਾ ਵੇਖ ਮੈਨੂੰ ਗੁਰੂ ਕਹਿੰਦਾ ਸੂਰਮਾ, ਹੈਂ ਮੋਟਾ ਢਿੱਡ ਵੇਖ ਮੇਰਾ, ਗੁਰੂ ਕਹਿੰਦਾ ਸੂਰਮਾ, ਕੱਲ੍ਹ ਨੂੰ ਬਣਾਊ ਮੇਰਾ ਹਾਥੀ ਥੱਲੇ ਚੂਰਮਾ, ਕੱਲ੍ਹ ਨੂੰ ਬਣਾਊ ਮੇਰਾ ਹਾਥੀ ਥੱਲੇ ਚੂਰਮਾ। ਤੇ ਕੱਲ੍ਹ ਦੀ ਲੜਾਈ ਦੇ ਜੋ ਫੈਸਲੇ ਸੁਣਵੇ ਆ, ਉਦੋਂ ਦੇ ਹੀ ਦੀਵੇ ਮੇਰੇ ਕੋਲ ਹੋਏ ਹੋਏ। ਤੋ ਸਾਰਿਆਂ ਨੇ ਰਲ ਕੇ ਪਕਾਇਆ ਇਸ ਬਾਤ ਨੂੰ ਭਈ ਕਿਲ੍ਹੇ ਦੀ ਪਛਾੜੀ ਵੱਲੋਂ ਦੌੜ ਜਾਈਏ ਰਾਤ ਨੂੰ, ਬਈ ਦੌੜ ਹੀ ਜਾਂਦੇ ਆ, ਹੈਂ ਕਿਲ੍ਹੇ ਦੀ ਪਛਾੜੀ ਵੱਲੋਂ ਦੌੜ ਜਾਈਏ ਰਾਤ ਨੂੰ। ਹੁਣ ਉਹਨਾਂ ਜਿਹੜੀ ਸਕੀਮ ਬਣਾਈ ਨਾ ਵੀ ਕਿੱਦਾਂ ਜਾਣਾ ਆ, ਉਹਨਾਂ ਕਿਹਾ ਵੀ ਪਹਿਲੋਂ ਦੁਨੀ ਚੰਦ ਨੂੰ ਕੱਢੋ, ਇਹ ਮੋਟਾ ਬੜਾ। ਚੌਹਾਂ ਪੰਜਾਂ ਪਹਿਲੋਂ ਦੁਨੀ ਚੰਦ ਤਾਈਂ ਚੱਕਿਆ ਤੇ ਪੰਜਾਂ ਛਿਆਂ ਜਣਿਆਂ ਨੇ ਪਿੱਛੋਂ ਉਹਨੂੰ ਧੱਕੇ ਧੁੱਕੇ ਦੇ ਕੇ ਤੇ ਜ਼ੋਰ ਜ਼ਾਰ ਲਾ ਕੇ ਦੁਨੀ ਚੰਦ ਤਾਈਂ ਉਹਨਾਂ ਕੰਧ ਤੇ ਚੜਾ ਕੇ, ਕਿਲ੍ਹੇ ਦੀ ਕੰਧ ਦੇ ਉੱਤੇ ਉਹਨੂੰ ਚੜਾ ਲਿਆ। ਕਿਲ੍ਹਾ ਬੜਾ ਉੱਚਾ ਸੀ ਵੀ ਇਹਨੂੰ ਥਾਂ ਥੱਲੇ ਨੂੰ ਹੁਣ ਖੜਦੇ, ਇਹਨੂੰ ਬਾਹਰ ਕੱਢ ਦਈਏ ਪਹਿਲੋਂ ਇਹਨੂੰ। ਦੁਨੀ ਚੰਦ ਤਾਈਂ ਉਹਨਾਂ ਕੰਧ ਤੇ ਚੜਾ ਕੇ ਤੇ ਖੂਹ ਤੋਂ ਮੋਟਾ ਸਾਰਾ ਰੱਸਾ ਮੰਗਵਾ ਕੇ ਤੇ ਦੋਹਰਾ ਤੇਰਾ ਵਾਲ ਉਹਦੇ ਢਿੱਡ ਦੁਆਲੇ ਪਾ ਕੇ ਤੇ ਹੌਲੀ ਹੌਲੀ ਸਾਰਿਆਂ ਨੇ ਲੱਤਾਂ ਵੱਲੋਂ ਚਾਇਆ ਏ। ਤੇ ਦੁਨੀ ਚੰਦ ਤਾਈਂ ਜਦੋਂ ਹੇਠਾਂ, ਖਿਆਲ ਰੱਖਿਓ ਹੁਣ ਲੱਗੇ ਲਮਕਾਉਣ ਨੂੰ, ਦੁਨੀ ਚੰਦ ਤਾਈਂ ਜਦੋਂ ਹੇਠਾਂ ਲਮਕਾਇਆ ਏ, ਦੁਨੀ ਚੰਦ ਭਾਰਾ ਸੀ ਤੇ ਰੱਸਾ ਕਮਜ਼ੋਰ ਸੀ, ਦੁਨੀ ਚੰਦ ਭਾਰਾ ਸੀ ਤੇ ਰੱਸਾ ਕਮਜ਼ੋਰ ਸੀ, ਬੋਰੇ ਨਾਲ ਬੱਝੀ ਜਿਉਂ ਪਤੰਗ ਵਾਲੀ। ਭਾਈ ਦੁਨੀ ਚੰਦ ਨੇ ਬਥੇਰੀ ਹਾਲ ਪਾ ਰਿਹਾ, ਪਰ ਰੱਸੇ ਕੋਲੋਂ ਭਾਰ ਉਹਦਾ ਗਿਆ ਨਾ। ਰੱਸੇ ਟੁੱਟ ਗਿਆ ਰੱਸਾ, ਟੁੱਟ ਗਿਆ ਰੱਸਾ ਤੇ ਫੜਾ ਦੇ ਕੇ ਡਿੱਗਿਆ ਜ਼ਮੀਨ ਉੱਤੇ, ਢਿੱਡ ਭਾਰ ਠਾ ਦੇ ਕੇ ਡਿੱਗਿਆ। ਟੁੱਟ ਗਈਆਂ ਲੱਤਾਂ, ਨਾਲੇ ਤਿੱਕ ਤਲਵਾਰ ਤੜਵਾ ਲਿਆ, ਫਿਸ ਗਿਆ ਢਿੱਡ, ਨਾਲੇ ਸਿਰ ਭਨਵਾ ਲਿਆ ਤੇ ਕੰਧ ਉਹ ਥੱਲੇ ਡਿੱਪਿਆ, ਵਿਚਾਰੇ ਦੀਆਂ ਲੱਤਾਂ ਟੁੱਟ ਗਈਆਂ। ਹੁਣ ਬਾਕੀ ਦੇ ਜਿਹੜੇ ਚਾਰ ਆ ਨਾ ਉੱਤੇ, ਉਹਨੂੰ ਮਸ਼ਗੂਲੇ ਕਰਨ ਡਏ ਆ। ਕੰਧ ਉੱਤੋਂ ਬੋਲਿਆ ਮਸੰਦ ਇੱਕ ਨਾਲ ਦਾ, ਉਹਦੇ ਨਾਲ ਦਾ ਕੰਧ ਉੱਤੋਂ ਬੋਲਿਆ ਉਹ ਵਿਚਾਰਾ ਥੱਲੇ ਡਿੱਗਾ। ਕੰਧ ਉੱਤੋਂ ਬੋਲਿਆ ਮਸੰਦ ਇੱਕ ਨਾਲ ਦਾ, ਵੇਖ ਲਾ ਸਵਾਦ ਹੋਰ ਲੰਗਰਾਂ ਦੀ ਦਾਲ ਦਾ।
ਵੇਖ ਲਾ ਸਵਾਦ ਹੋਰ ਲੰਗਰਾਂ ਦੀ ਦਾਲ ਦਾ। ਤੇ ਦੂਜਾ ਆਖੇ, ਦੁਨੀ ਚੰਦਾ ਹਾਲ ਕੀ ਆ ਸਾਹ ਦਾ? ਦੂਜਾ ਕਹਿੰਦਾ ਉੱਤੋਂ, ਕਹਿੰਦਾ ਦੁਨੀ ਚੰਦਾ ਹਾਲ ਕੀ ਆ ਸਾਹ ਦਾ, ਆਖੇ ਤਾਂ ਲਿਆਵਾਂ ਇੱਕ ਬਾਲਟਾ ਕੜਾਹ ਦਾ। ਹੈਂ, ਯਾਦ ਕਰ ਬੈਠ ਕੇ ਤੇ ਭਾਜੀ ਹੁਣ ਜੱਗ ਦੀ, ਤੜਕੇ ਬਗੈਰ ਇਹਨੂੰ ਚੰਗੀ ਨਹੀਂ ਸੀ ਲੱਗਦੀ। ਤੇ ਲੰਮਾ ਪਿਆ ਦੁਨੀ ਚੰਦ ਹਾਏ ਹਾਏ ਕੂਕਦਾ, ਹਾਥੀ ਵਾਂਗੂ ਸੂਕਦਾ ਤੇ ਕੱਟੇ ਵਾਂਗੂ ਕੂਕਦਾ। ਹੋਇਆ ਕੀ ਹੁਣ ਦੂਸਰਾ ਸੀਨ ਵੇਖਿਓ ਕੀ ਹੁੰਦਾ। ਲੰਘ ਗਈ ਰਾਤ ਅਤੇ ਹੋ ਗਿਆ ਸਵੇਰਾ ਏ, ਕਿਲੇ ਉੱਤੇ ਝੂਲ ਰਿਹਾ ਕੇਸਰੀ ਫਰੇਰਾ ਏ। ਫਰੇਰਾ ਨਿਸ਼ਾਨ ਸਾਹਿਬ ਨੂੰ ਕਹਿੰਦੇ, ਕਿਲੇ ਉੱਤੇ ਝੂਲ ਰਿਹਾ ਕੇਸਰੀ ਫਰੇਰਾ ਏ। ਬੈਠੇ ਦਰਬਾਰ ਵਿੱਚ ਐਦਾਂ ਹੀ ਪੁੱਤਰ ਅਕਾਲ ਦੇ ਲਾ ਰਹੇ ਜਕਾਰੇ, ਜਿਹੜੇ ਬੋਲੇ ਸੋ ਨਿਹਾਲ ਦੇ। ਸੰਗਤਾਂ ਦੇ ਵਿੱਚ ਇਦਾਂ ਜਲਵਾ ਹਜੂਰ ਦਾ, ਹੀਰਿਆਂ ਦੇ ਵਿੱਚ ਜਿਵੇਂ ਟੌਰ ਕੋਹੇ ਨੂਰ ਦਾ। ਇਹਨੇ ਨੂੰ ਚਫੇਰ ਇੱਕ ਰੌਲਾ ਜਿਹਾ ਪੈ ਗਿਆ, ਹਰ ਇੱਕ ਆਦਮੀ ਹੈਰਾਨ ਜਿਹਾ ਰਹਿ ਗਿਆ। ਕੀ ਵੇਖਦੇ ਆ? ਵੇਖਦੇ ਕੀ ਆ ਕਿ ਅੱਗੇ ਇੱਕ ਹਾਥੀ ਆ ਤੇ ਪਿੱਛੇ ਉਹਦੇ ਰਜਪੂਤ ਨੇ। ਹੈਂ, ਪਿੱਛੇ ਉਹਦੇ ਰਜਪੂਤ ਨੇ। ਅੱਗੇ ਇੱਕ ਹਾਥੀ ਆ ਤੇ ਪਿੱਛੇ ਰਜਪੂਤ ਨੇ। ਉਹ ਮਤਲਬ ਉਹਦੇ ਅੱਗੇ ਅੱਗੇ ਆ ਰਿਹਾ, ਪਿੱਛੇ ਰਜਪੂਤਾਂ ਦੀ ਫੌਜ ਆ ਰਹੀ ਆ। ਅੱਗੇ ਇੱਕ ਹਾਥੀ ਆ ਤੇ ਪਿੱਛੇ ਰਜਪੂਤ ਨੇ, ਜਮਦੂਤ ਪਿੱਛੇ ਜਿਵੇਂ ਲੱਗੇ ਹੋਏ ਭੂਤ ਨੇ। ਉਸ ਵੇਲੇ ਸਿੱਖ ਇੱਕ ਉੱਠਿਆ ਖਲੋ ਕੇ, ਅੰਮ੍ਰਿਤ ਦੀ ਸ਼ਕਤੀ, ਉਸ ਵੇਲੇ ਸਿੱਖ ਇੱਕ ਉੱਠਿਆ ਖਲੋ ਕੇ ਜ਼ਰਾ ਦਸ਼ਮੇਸ਼ ਜੀ ਦੇ ਨੇੜੇ ਜਿਹੇ ਹੋ ਕੇ ਕਹਿਣ ਲੱਗਾ, ਦਾਤਿਆ ਪਹਾੜ ਬਣੇ ਰਾਈ ਦਾ, ਬਸ ਇੱਕ ਆਪ ਦਾ ਅਸ਼ੀਰਵਾਦ ਚਾਹੀਦਾ, ਬਸ ਇੱਕ ਆਪ ਦਾ ਅਸ਼ੀਰਵਾਦ ਚਾਹੀਦਾ। ਕਲਗੀਆਂ ਵਾਲਿਆ ਸਿੱਖ ਅੱਗੇ ਹਾਥੀ ਕੀ ਔਕਾਤ ਭਲਾ ਰੱਖਦਾ, ਕਿਤੇ ਇੱਕ ਹੋਵੇ ਜੇ ਇਸ਼ਾਰਾ ਤੇਰੀ ਅੱਖ ਦਾ, ਕਿਤੇ ਇੱਕ ਹੋਵੇ ਜੇ ਇਸ਼ਾਰਾ ਤੇਰੀ ਅੱਖ ਦਾ। ਬਾਜਾਂ ਵਾਲੇ ਗੁਰੂ ਦੇਵ ਖੁਸ਼ੀ ਵਿੱਚ ਆ ਕੇ ਨਾਲੇ ਦਿੱਤੀ ਥਾਪਣਾ ਕਲੇਜੇ ਨਾਲ ਲਾ ਕੇ, ਗਲ ਵਿੱਚ ਉਹਦੇ ਕਿਰਪਾਨ ਨੂੰ ਸਜਾ ਕੇ, ਹੱਥਾਂ ਵਿੱਚ ਉਹਦੇ ਇੱਕ ਨਾਗਣੀ ਫੜਾ ਕੇ, ਨਾਗਣੀ ਇੱਕ ਬਰਸ਼ਾ ਹੁੰਦਾ ਵਿੰਗਾ ਟੇਢਾ ਜਿਹਾ, ਹੱਥਾਂ ਵਿੱਚ ਉਹਦੇ ਇੱਕ ਨਾਗਣੀ ਫੜਾ ਕੇ ਕੀ ਕਿਹਾ? ਆਖਿਆ, ਬਚਿੱਤਰ ਸਿੰਘਾ ਜਾ ਚੰਨ ਮੱਖਣਾ, ਨਾਮ ਦਾ ਸਹਾਰਾ ਸਦਾ ਦਿਲ ਵਿੱਚ ਰੱਖਣਾ। ਆਖਿਆ ਬਚਿੱਤਰ ਸਿੰਘਾ ਜਾ ਚੰਨ ਮੱਖਣਾ, ਨਾਮ ਦਾ ਸਹਾਰਾ ਸਦਾ ਦਿਲ ਵਿੱਚ ਰੱਖਣਾ। ਕਰ ਲਈਆਂ ਘੋੜੇ ਉੱਤੇ ਸਿੱਖ ਨੇ ਸਵਾਰੀਆਂ, ਹਵਾ ਵਿੱਚ ਲਾਈਆਂ ਫੇਰ ਘੋੜੇ ਨੇ ਉਡਾਰੀਆਂ। ਵੇਂਦੇ ਸਾਰ ਹਾਥੀ ਨੂੰ ਜਕਾਰਾ ਇੱਕ ਬੋਲਿਆ, ਵੇਂਦੇ ਸਾਰ ਹਾਥੀ ਨੂੰ ਜਕਾਰਾ ਇੱਕ ਬੋਲਿਆ, ਨਾਲੇ ਸੱਜੇ ਹੱਥ ਵਿੱਚ ਨਾਗਣੀ ਨੂੰ ਤੋਲਿਆ, ਸੁੰਡ ਤਾਈਂ ਪਹਿਲਾਂ ਕਿਰਪਾਨ ਨਾਲ ਰੋਕਿਆ।
ਹਾਥੀ ਦੀ ਜੇ ਸੁੰਡ ਵੱਢ ਦਈਏ ਨਾ, ਫਿਰ ਇਹ ਕੱਟੇ ਤੋਂ ਵੀ ਮਾੜਾ। ਇਹਦੇ ਕੋਲ ਹੁੰਦਾ ਕੀ ਆ? ਸੁੰਡ ਹੀ ਸੁੰਡ ਹੁੰਦੀ ਆ। ਹੈ ਆ ਸੁੰਡ ਤਾਂ ਹੀ ਪਹਿਲਾਂ ਕਿਰਪਾਨ ਨਾਲ ਰੋਕਿਆ ਨਾਗਣੀ ਨੂੰ, ਫੇਰ ਉਹਦੇ ਮੱਥੇ ਵਿੱਚ ਠੋਕਿਆ। ਇੱਕੋ ਵਾਰ ਲੋਹੇ ਦੀਆਂ ਚਾਦਰਾਂ ਨੂੰ ਫਾੜ ਕੇ ਇੱਕ ਗਿੱਠ ਖੁੱਭ ਗਈ ਉਹ ਮੱਥੇ ਤਾਈਂ ਪਾੜ ਕੇ। ਉਹ ਚੀਖਦਾ ਚਹਾੜਦਾ ਪਛਾਹਾਂ ਵੱਲ ਭੱਜਿਆ, ਚੀਖਦਾ ਚਹਾੜਦਾ ਪਛਾਹਾਂ ਵੱਲ ਭੱਜਿਆ, ਨਾਲੇ ਚੀਕਾਂ ਮਾਰਦਾ ਤੇ ਨਾਲੇ ਸੀ ਦਹਾੜਦਾ, ਆਪਣੇ ਸਿਪਾਹੀਆਂ ਤਾਈਂ ਜਾਂਦਾ ਸੀ ਲਤਾੜਦਾ। ਸਿਰ ਉਹਦੇ ਪੈਰ ਥੱਲੇ ਆਈ ਜਾਵੇ ਜਿਸ ਦਾ, ਵਾਂਗ ਹਦਵਾਣੇ ਦੇ ਉਹ ਜਾ ਰਿਹਾ ਸੀ ਫਿੱਸਦਾ, ਵਾਂਗ ਹਦਵਾਣੇ ਦੇ ਉਹ ਜਾ ਰਿਹਾ ਸੀ ਫਿੱਸਦਾ। ਹਾਥੀ ਸਾਹਿਬ ਫੌਜ ਦੇ ਕੜਾਕੇ ਸਨ ਕੱਢਦੇ ਤੇ ਕਲਗੀਆਂ ਵਾਲੇ ਸੀ ਜੈਕਾਰੇ ਪਏ ਛੱਡਦੇ। ਤੇ ਖੁਸ਼ੀਆਂ ਦਾਤਾਰ ਕੋਲੋਂ ਸਾਹਮਣੇ ਵੇਖਿਆ ਹਾਥੀ ਨੂੰ ਕਿੱਦਾਂ ਝਟਕਾਇਆ। ਖੁਸ਼ੀਆਂ ਦਾਤਾਰ ਕੋਲੋਂ ਜਾਣ ਨਾ ਸੰਭਾਲੀਆਂ, ਨੂਰੀ ਮੁਖ ਉੱਤੇ ਆਈਆਂ ਗਿੱਠ ਗਿੱਠ ਲਾਲੀਆਂ। ਪਾਤਸ਼ਾਹ ਕੀ ਕਹਿ ਰਹੇ ਆ? ਕਹਿਣ ਲੱਗੇ ਚੰਨਾ ਵੇ ਜਿਹੜੀ ਆ ਵੀਰਤਾ ਦਿਖਾਈ ਆ, ਖੌਰੇ ਮੇਰੇ ਕਿੰਨਿਆਂ ਕੁ ਯੁਗਾਂ ਦੀ ਕਮਾਈ ਆ। ਸਿੱਖ ਤਾਈਂ ਦਾਤਾ ਪਏ ਦਿੰਦੇ ਹੱਲਾ ਸ਼ੇਰੀਆਂ, ਸ਼ਾਵਾ ਮੇਰੇ ਚੰਨਾ ਵੇ ਕਿਆ ਕਹਿਣੀਆਂ ਨੀ ਤੇਰੀਆਂ। ਆਖਰੀ ਲਾਈਨ ਹੈ, ਵੇ ਤੇਰੇ ਜਿਹੇ ਫੁੱਲ ਮੇਰੀ ਬਾਗ ਦੀ ਬਹਾਰ ਦੇ, ਯੁਗਾਂ ਤੀਕ ਮਹਿਕਾਂ ਤਾਈਂ ਰਹਿਣਗੇ ਖਿਲਾਰਦੇ, ਰਹਿਣਗੇ ਖਿਲਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।